ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sanjhi sabaat ਵਿੱਚ ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਜਿਵੇਂ ਕਿ ਤੁਸੀਂ ਪਿਛਲੀ ਵੀਡੀਓ ਵਿੱਚ ਦੇਖਿਆ ਹੀ ਸੀ ਕਿ ਆਪਾਂ ਤਿੰਨੋਂ ਚਟਨੀਆਂ ਬਣਾ ਕੇ ਰੈਡੀ ਕਰ ਲਈਆਂ ਸੀ। ਅੱਜ ਆਪਾਂ ਬਣਾਵਾਂਗੇ mix veg rava idli. ਸੋ idli ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇੱਕ ਬਾਉਲ ਦੇ ਵਿੱਚ ਆਪਾਂ ਲਵਾਂਗੇ ਇੱਕ ਕੱਪ ਰਵਾ। ਰਵਾ ਇੱਥੇ ਤੁਸੀਂ ਕੋਈ ਵੀ ਲੈ ਸਕਦੇ ਹੋ, ਚਾਹੇ ਬਰੀਕ ਹੋਵੇ ਚਾਹੇ ਮੋਟਾ, ਇਹ ਤਾਂ ਦੋਨੋਂ ਚੱਲ ਜਾਣਗੇ। ਇੱਕ ਕੱਪ ਰਵਾ ਲਿਆ ਏ ਤਾਂ ਉਹਦੇ ਲਈ ਆਪਾਂ ਉਹਦੀ ਹਾਫ ਕੁਆਂਟੀਟੀ, that means ਅੱਧਾ ਕੱਪ ਲਵਾਂਗੇ ਇੱਥੇ ਦਹੀਂ। ਦਹੀਂ ਨੂੰ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਅੱਧਾ ਕੱਪ ਦਹੀਂ ਦੇ ਲਈ ਆਪਾਂ ਲਵਾਂਗੇ ਅੱਧਾ ਕੱਪ ਹੀ ਪਾਣੀ, ਉਹਨੂੰ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਅੱਛੇ ਤਰੀਕੇ ਦੇ ਨਾਲ ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਦਸ ਮਿੰਟ ਲਈ ਆਪਾਂ ਇਹਨਾਂ ਨੂੰ ਰੈਸਟ ਕਰਨ ਲਈ ਰੱਖ ਦੇਵਾਂਗੇ, ਤਾਂ ਕਿ ਜਿਹੜਾ ਰਵਾ ਹੈ ਉਹ ਅੱਛੇ ਤਰੀਕੇ ਦੇ ਨਾਲ ਦਹੀਂ ਤੇ ਪਾਣੀ ਨੂੰ ਅਬਜ਼ੌਰਬ ਕਰ ਲਵੇ ਅਤੇ ਉਹ ਫੁੱਲ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਮੈਂ ਬਹੁਤ ਹੀ ਅੱਛੇ ਤਰੀਕੇ ਨਾਲ ਇਹਨਾਂ ਨੂੰ ਮਿਕਸ ਕਰ ਲਿਆ ਹੈ। ਹੁਣ ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ। ਜਦ ਤੱਕ ਆਪਣਾ ਬੈਟਰ ਰੈਸਟ ਹੋ ਰਿਹਾ ਹੈ, ਆਪਾਂ ਕੋਈ ਵੀ ਵੈਜਿਸ ਜੋ ਵੀ ਤੁਹਾਡੇ ਕੋਲ ਘਰੇ ਅਵੇਲੇਬਲ ਨੇ ਉਹਨਾਂ ਨੂੰ ਚੌਪ ਕਰ ਲਵਾਂਗੇ। ਜਿਵੇਂ ਮੈਂ ਇੱਥੇ ਲਈ ਹੈ ਇੱਕ ਗਾਜਰ ਤੇ ਅੱਧੀ ਸ਼ਿਮਲਾ ਮਿਰਚ। ਤੁਸੀਂ ਇੱਥੇ ਚਾਹੋ ਤਾਂ ਹਰੀ ਮਿਰਚ ਵੀ ਪਾ ਸਕਦੇ ਹੋ, ਬੀਨਸ ਪਾ ਸਕਦੇ ਹੋ, ਗੋਭੀ ਪਾ ਸਕਦੇ ਹੋ, ਜੋ ਵੀ ਤੁਹਾਡੇ ਕੋਲ ਘਰੇ ਅਵੇਲੇਬਲ ਹੈ ਵੈਜੀਟੇਬਲ, ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਮੈਂ ਇਹਨਾਂ ਨੂੰ ਅੱਛੇ ਤਰੀਕੇ ਨਾਲ ਵਾਸ਼ ਕਰਕੇ ਚੌਪਰ ਦੇ ਵਿੱਚ ਪਾ ਦਿੱਤਾ ਹੈ ਤੇ ਹੁਣ ਆਪਾਂ ਇਹਨਾਂ ਨੂੰ ਫਾਈਨਲੀ ਚੌਪ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਬਰੀਕ ਜਿਹੜੇ ਆਪਣੇ ਵੈਜੀਟੇਬਲਸ ਨੇ ਕੱਟੀਆਂ ਜਾ ਚੁੱਕੀਆਂ ਨੇ। ਹੁਣ ਆਪਾਂ ਇਹਨਾਂ ਨੂੰ ਟ੍ਰਾਂਸਫਰ ਕਰਾਵਾਂਗੇ ਆਪਣੇ ਬੈਟਰ ਦੇ ਵਿੱਚ। ਬੈਟਰ 'ਚ ਟ੍ਰਾਂਸਫਰ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਅੱਛੇ ਤਰੀਕੇ ਨਾਲ ਮਿਕਸ ਹੋ ਚੁੱਕੀਆਂ ਨੇ, ਪਰ ਬੈਟਰ ਜਿਹੜਾ ਹੈ ਉਹ ਬਹੁਤ ਹੀ ਗਾੜ੍ਹਾ ਬਣਿਆ ਹੋਇਆ ਹੈ। ਸੋ ਇਹਦੀ ਕੰਸਿਸਟੈਂਸੀ ਨੂੰ ਐਡਜਸਟ ਕਰਨ ਦੇ ਲਈ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਪਾਣੀ ਆਪਾਂ ਪਹਿਲਾਂ ਵੀ ਐਡ ਕੀਤਾ ਸੀ, ਕਿਉਂਕਿ ਰਵਾ ਪਾਣੀ ਅਬਜ਼ੌਰਬ ਕਰਕੇ ਫੁੱਲ ਚੁੱਕਿਆ ਹੈ, ਇਸ ਲਈ ਇਹਦੇ ਵਿੱਚ ਹੁਣ ਆਪਾਂ ਹੋਰ ਪਾਣੀ ਐਡ ਕਰਾਂਗੇ। ਮੈਂ ਕਰੀਬਨ ਅੱਧਾ ਕੱਪ ਪਾਣੀ ਹੋਰ ਐਡ ਕਰ ਦਿੱਤਾ ਹੈ। ਤਾਂ ਇਹਦੀ ਕੰਸਿਸਟੈਂਸੀ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸਹੀ ਹੋ ਚੁੱਕੀ ਹੈ।
ਦੇਖੋ, ਇਹ ਬਹੁਤ ਹੀ ਸਮੂਥ ਬੈਟਰ ਹੁਣ ਇੱਕ ਰੈਡੀ ਹੋ ਗਿਆ ਹੈ। ਅਗਰ ਤੁਹਾਡਾ ਪਾਣੀ ਥੋੜ੍ਹਾ ਵੱਧ ਵੀ ਹੋ ਜਾਂਦਾ ਹੈ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਰਵਾ ਉਹਨੂੰ ਅਬਜ਼ੌਰਬ ਕਰ ਲਏਗਾ। ਇਹਦੇ ਵਿੱਚ ਆਪਾਂ ਪਾਵਾਂਗੇ ਬਿਲਕੁਲ ਥੋੜ੍ਹਾ ਜਿਹਾ ਨਮਕ। ਮੈਂ ਅੱਧੇ ਤੋਂ ਵੀ ਅੱਧਾ ਚਮਚ ਨਮਕ ਐਡ ਕੀਤਾ ਇਹਦੇ ਵਿੱਚ, ਤੇ ਬਿਲਕੁਲ ਥੋੜ੍ਹਾ ਜਿਹਾ, that means ਅੱਧਾ ਟੀਸਪੂਨ ਇਹਦੇ ਵਿੱਚ ਆਪਾਂ ਐਡ ਕਰਾਂਗੇ ਬੇਕਿੰਗ ਸੋਡਾ। ਹੁਣ ਇਹਨਾਂ ਨੂੰ ਵੀ ਆਪਾਂ ਬਹੁਤ ਅੱਛੇ ਤਰੀਕੇ ਨਾਲ ਇਹਦੇ ਵਿੱਚ ਮਿਕਸ ਕਰ ਲਵਾਂਗੇ। ਜਿਵੇਂ ਜਿਵੇਂ ਤੁਸੀਂ ਇਹਨੂੰ ਮਿਕਸ ਕਰੋਗੇ, ਜਿਹੜਾ ਆਪਣਾ ਬੈਟਰ ਹੈ ਉਹ ਲਾਈਟ ਹੋਣਾ ਸ਼ੁਰੂ ਹੋ ਜਾਏਗਾ। ਇਸ ਤੋਂ ਬਾਅਦ ਆਪਾਂ ਇੱਕ ਸਟੀਮਰ ਰੈਡੀ ਕਰ ਲੈਂਦੇ ਹਾਂ। ਅਗਰ ਤੁਹਾਡੇ ਕੋਲ ਸਟੀਮਰ ਹੈ ਤਾਂ ਠੀਕ, ਨਹੀਂ ਤਾਂ ਤੁਸੀਂ ਕਿਸੇ ਵੀ ਇੱਕ ਪਤੀਲੇ ਦੇ ਵਿੱਚ ਥੋੜ੍ਹਾ ਪਾਣੀ ਐਡ ਕਰਕੇ ਉਹਦੇ ਵਿੱਚ ਇੱਕ ਨਿੰਬੂ ਪਾ ਸਕਦੇ ਹੋ। ਨਿੰਬੂ ਪਾਉਣ ਦਾ ਰੀਜ਼ਨ ਇਹ ਹੈ ਕਿ ਇਹਦੇ ਨਾਲ ਤੁਹਾਡੇ ਬਰਤਨ ਦੇ ਵਿੱਚ ਪਾਣੀ ਦੇ ਦਾਗ ਬਿਲਕੁਲ ਵੀ ਨਹੀਂ ਲੱਗਣਗੇ ਤੇ ਤੁਹਾਡਾ ਬਰਤਨ ਜਿਹੜਾ ਹੈ ਖਰਾਬ ਨਹੀਂ ਹੋਏਗਾ। ਜਦ ਤੱਕ ਆਪਣਾ ਸਟੀਮਰ ਰੈਡੀ ਹੋ ਰਿਹਾ ਹੈ, ਪਾਣੀ ਬੋਇਲ ਹੋ ਰਿਹਾ ਹੈ, ਆਪਾਂ ਆਪਣੇ ਮੋਲਡ ਨੂੰ ਗਰੀਸ ਕਰ ਲੈਂਦੇ ਹਾਂ। ਗਰੀਸ ਕਰਨ ਦੇ ਲਈ ਤੁਸੀਂ ਘਿਓ ਜਾਂ ਆਇਲ ਜੋ ਵੀ ਤੁਸੀਂ ਯੂਜ਼ ਕਰਨਾ ਚਾਹੋ ਕਰ ਸਕਦੇ ਹੋ। ਬਿਲਕੁਲ ਥੋੜ੍ਹੀ ਕੁਆਂਟਿਟੀ ਦੇ ਵਿੱਚ ਆਪਾਂ ਘਿਓ ਲਿਆਏ ਤੇ ਉਹਨੂੰ ਸਾਰੇ ਮੋਲਡ ਦੇ ਵਿੱਚ ਆਪਣੇ ਹੱਥ ਦੇ ਨਾਲ ਹੀ ਫੈਲਾ ਦਿੱਤਾ ਹੈ। ਇਹ ਅੱਛੇ ਤਰੀਕੇ ਨਾਲ ਫੈਲਾਉਣਾ ਹੈ ਤਾਂ ਕਿ ਆਪਣੀ ਇਡਲੀਆਂ ਜਿਹੜੀਆਂ ਨੇ ਉਹ ਸਟਿਕ ਨਾ ਹੋਣ। ਹੁਣ ਉਹਦੇ ਵਿੱਚ ਆਪਾਂ ਪਾਵਾਂਗੇ ਆਪਣਾ ਬੈਟਰ। ਬੈਟਰ ਜਿਹੜਾ ਹੈ ਉਹ ਪੂਰਾ ਮੋਲਡ ਭਰ ਕੇ ਨਹੀਂ ਪਾਉਣਾ ਹੈ। ਮੋਲਡ ਨੂੰ ਹਲਕਾ ਹਲਕਾ ਆਪਾਂ ਸਾਈਡਸ ਤੋਂ ਖਾਲੀ ਛੱਡਣਾ ਹੈ ਤਾਂ ਕਿ ਜਦੋਂ ਆਪਾਂ ਇਹਨੂੰ ਸਟੀਮ ਕਰਾਂਗੇ ਤਾਂ ਆਪਣੀਆਂ ਇਡਲੀਆਂ ਫੁੱਲਣਗੀਆਂ। ਫੁੱਲਣ ਤੋਂ ਬਾਅਦ ਉਹ ਆਪਸ 'ਚ ਚਿਪਕ ਨਾ ਜਾਣ, ਇਸ ਲਈ ਉਹਨਾਂ ਦੇ ਵਿੱਚ ਦੂਰੀ ਬਣਾ ਕੇ ਰੱਖਣੀ ਬਹੁਤ ਜ਼ਰੂਰੀ ਹੈ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਵਾਰ ਟੈਪ ਕਰਾਂਗੇ। ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਮੋਲਡ ਜਿਹੜੇ ਨੇ ਉਹ ਭਰ ਲੈਣੇ ਨੇ ਤੇ ਇੱਕ ਦੇ ਉੱਪਰ ਇੱਕ ਸਟੈਕ ਕਰ ਦੇਣੇ ਨੇ। ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਇੱਕ idli ਦੂਸਰੀ idli ਦੇ ਉੱਪਰ ਨਾ ਹੋਵੇ, ਨਹੀਂ ਤਾਂ ਉਹਦਾ ਪਾਣੀ ਟਪਕ ਟਪਕ ਕੇ ਤੁਹਾਡੀ ਨੀਚੇ ਵਾਲੀ idli ਖਰਾਬ ਹੋ ਸਕਦੀ ਹੈ। ਮੋਲਡ ਬਿਲਕੁਲ ਰੈਡੀ ਨੇ ਤੇ ਸਾਈਡ ਤੇ ਆਪਣਾ ਜੋ ਸਟੀਮਰ ਸੀ ਉਹ ਵੀ ਇੱਕਦਮ ਰੈਡੀ ਹੋ ਚੁੱਕਿਆ ਹੈ। ਹੁਣ ਆਪਾਂ ਬਹੁਤ ਹੀ ਧਿਆਨ ਦੇ ਨਾਲ ਆਪਣੇ ਹੱਥ ਨੂੰ ਬਚਾਉਂਦੇ ਹੋਏ ਇਡਲੀਆਂ ਦਾ ਮੋਲਡ ਜਿਹੜਾ ਹੈ ਇਹਦੇ ਵਿੱਚ ਸੈੱਟ ਕਰ ਦੇਵਾਂਗੇ ਤੇ ਉੱਪਰੋਂ ਢੱਕ ਕੇ ਇਹਨੂੰ ਦਸ ਮਿੰਟ ਦੇ ਲਈ ਕੁੱਕ ਹੋਣ ਲਈ ਰੱਖ ਦੇਵਾਂਗੇ। ਦਸ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਆਪਣੀਆਂ ਇਡਲੀਆਂ ਚੈੱਕ ਕਰ ਲੈਂਦੇ ਹਾਂ। ਦੇਖੋ, ਇਹ ਕਿੰਨੀਆਂ ਅੱਛੇ ਤਰੀਕੇ ਨਾਲ ਫੁੱਲ ਚੁੱਕੀਆਂ ਨੇ। ਇੱਕ ਵਾਰ ਆਪਾਂ ਇੱਕ ਟੁੱਥਪਿਕ ਦੀ ਸਹਾਇਤਾ ਨਾਲ ਚੈੱਕ ਕਰ ਲੈਂਦੇ ਹਾਂ ਕਿ ਇਹ ਪੱਕੀਆਂ ਹਨ ਜਾਂ ਨਹੀਂ। ਟੁੱਥਪਿਕ ਬਿਲਕੁਲ ਸਾਫ਼ ਹੈ, that means ਇਹ ਪੱਕ ਚੁੱਕੀਆਂ ਨੇ। ਬਹੁਤ ਹੀ ਸਾਵਧਾਨੀ ਨਾਲ ਆਪਾਂ ਇਸ ਸਟੈਂਡ ਨੂੰ ਸਟੀਮਰ ਚੋਂ ਬਾਹਰ ਕੱਢਾਂਗੇ।
ਤੇ ਇਹਨੂੰ ਠੰਡਾ ਹੋਣ ਲਈ ਪੰਜ ਮਿੰਟ ਲਈ ਰੱਖ ਦੇਵਾਂਗੇ। ਗਰਮ-ਗਰਮ ਡੀਮੋਲਡ ਨਹੀਂ ਕਰਾਂਗੇ। ਇਡਲੀਆਂ ਠੰਡੀਆਂ ਹੋ ਚੁੱਕੀਆਂ ਨੇ। ਹੁਣ ਆਪਾਂ ਇੱਕ ਚਮਚ ਲਵਾਂਗੇ। ਚਮਚ ਦੀ ਬੈਕ ਸਾਈਡ ਦੀ ਸਹਾਇਤਾ ਨਾਲ ਆਪਾਂ ਇਹਦੇ ਸਾਈਡਸ ਨੂੰ ਹੌਲੀ-ਹੌਲੀ ਛੁਡਾਵਾਂਗੇ। ਛੁਡਾਉਣ ਤੋਂ ਬਾਅਦ idli ਨੂੰ ਆਪਾਂ ਡੀਮੋਲਡ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਅੱਛੀ idli ਆਪਣੀ ਜਿਹੜੀ ਪੱਕ ਚੁੱਕੀ ਹੈ, ਉਹਦੀ ਸ਼ਾਈਨ ਦੱਸ ਸਕਦੀ ਹੈ ਕਿ ਇਹ ਕਿੰਨੀ ਅੱਛੀ ਕੁੱਕ ਹੋਈ ਹੈ। ਇਸੇ ਤਰੀਕੇ ਨਾਲ ਆਪਾਂ ਇੱਕ ਇੱਕ ਕਰਕੇ ਸਾਰੀਆਂ ਇਡਲੀਆਂ ਨੂੰ ਸਾਈਡਸ ਤੋਂ ਛੁਡਾਉਂਦੇ ਹੋਏ ਡੀਮੋਲਡ ਕਰ ਲਵਾਂਗੇ। ਗਰੀਸ ਕੀਤਾ ਹੋਇਆ ਸੀ ਆਪਾਂ ਮੋਲਡ ਨੂੰ, ਇਸ ਕਰਕੇ ਇਡਲੀਆਂ ਬਹੁਤ ਹੀ ਆਸਾਨੀ ਨਾਲ ਡੀਮੋਲਡ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਉੱਪਰ ਜੋ ਸ਼ਾਈਨ ਤੇ ਜੋ ਫਲਫੀਨੈਸ ਹੈ, ਬਾਕਮਾਲ ਹੈ। ਦੇਖੋ idli ਕਿੰਨੀ ਅੱਛੀ ਅੰਦਰੋਂ ਕੁੱਕ ਹੋ ਚੁੱਕੀ ਹੈ ਤੇ ਕਿੰਨੀ spongey ਬਣੀ ਹੈ। ਜੇਕਰ ਤੁਹਾਨੂੰ ਇਹ recipe ਅੱਛੀ ਲੱਗੀ ਤਾਂ ਇੱਕ ਵਾਰ ਘਰੇ ਜ਼ਰੂਰ ਟਰਾਈ ਕਰਨਾ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ ਤੇ ਵੀਡੀਓਜ਼ ਨੂੰ ਲਾਈਕ ਕਰਨਾ। ਧੰਨਵਾਦ।